ਆ ਫੇਰ ਆ ਗਿਆ, ਲੈ ਫੜ ਲਓ ਦੋਸਤੋ। ਡੇਲੀ ਦੀ ਤਰ੍ਹਾਂ ਰੋਜ਼ ਮੀਂਹ ਪੂਰਾ ਫੁੱਲ ਬਟਾ ਫੁੱਲ ਆ ਜਾਂਦਾ ਹੈ ਤੇ ਜਿੰਨੇ ਕ ਹੜ੍ਹਾਂ ਦਾ ਖਤਰਾ ਘਟਦਾ ਹੈ ਤੇ ਆਪਣਾ ਪਾਣੀ ਘਟਦਾ ਹੈ, ਉਦੋਂ ਬਾਅਦ ਕੇ ਹੋਰ ਸਿੱਟ ਜਾਂਦਾ। ਆ ਦੇਖੋ, ਇਦੋਂ ਪਹਿਲਾਂ ਪੈ ਚੁੱਕਿਆ ਇੱਥੇ, ਆ ਹੁਣ ਦੁਬਾਰਾ ਫੇਰ ਕਾਲੀ ਘੱਟ ਡੰਜ ਬੱਦਲ ਹੋਇਆ ਪਿਆ, ਆ ਰਿਹਾ ਦੁਬਾਰੇ। ਲੱਗਦਾ ਕੁਛ ਹੀ ਟਾਈਮ 'ਚ ਵਰਨ ਵਾਲਾ ਹੈ, ਕਿਉਂਕਿ ਪਤਾ ਨਹੀਂ ਕੀ ਰੀਤ ਚਲਾਈ ਆ। ਮਾੜੇ ਜਿਹੇ ਚਾਰ ਬੱਦਲ ਹੁੰਦੇ ਆ, ਦਾੜ ਦਾੜ ਸਿੱਟ ਦਿੰਦਾ ਆ। ਦੇਖੋ, ਪੂਰੀ ਤਿਆਰੀ ਹੈ ਫੁੱਲ ਬਟਾ ਫੁੱਲ ਮੀਂਹ ਦੀ। ਇਹ ਕਿਆਰੇ ਪਹਿਲੇ ਹੀ ਭਰੇ ਖੜੇ ਨੇ ਔਰ ਹਵਾ ਵੀ ਚੱਲ ਪਈ ਤੇਜ਼, ਪੂਰੀ ਠੰਡੀ, ਤੇ ਬੱਦਲ ਵੀ ਪੂਰਾ ਕਹਿੰਦਾ ਮੈਂ ਹੀ ਹੈ। ਤੇ ਅੱਜ ਦੇਖੋ ਕਿੰਨਾ ਕੁ ਸਿੱਟਦਾ ਹੈ, ਬਾਕੀ ਇਹਦੀ ਮਰਜ਼ੀ ਹੈ। ਅਰਦਾਸ ਤਾਂ ਹੈ ਹੁਣ ਬਚਾ ਰੱਖੇ। ਮੁੜ ਮੁੜ ਕੇ ਆਉਂਦਾ, ਮੁੜ ਮੁੜ ਕੇ। ਬਹੁਤ ਹੀ ਕਾਲਾ ਤੇ ਤਕੜਾ ਬੱਦਲ ਆ ਗਿਆ। ਆਏ ਹਾਏ, ਬਿਜਲੀ ਕੜਕ ਰਹੀ ਆ ਬਹੁਤ ਜ਼ਿਆਦਾ। ਕੱਲ ਘੱਗਰ ਦਾ ਬੰਨ ਟੁੱਟਣਾ ਕਰਕੇ ਸਭ ਭਰੇ ਪਏ ਨੇ, ਪਾਣੀ ਪਾਣੀ ਫਿਰਦਾ, ਸਭ ਫਸਲਾਂ ਡੁੱਬਣ ਦੇ ਕਰਾਰ ਤੇ ਹੈ। ਪੂਰਾ ਮੀਂਹ, ਹਰ ਪਾਸੇ ਪਾਣੀ। ਜਦੋਂ ਵੀ ਕੋਈ ਦਰਿਆ ਘਟਣ ਲੱਗਦੇ ਆ, ਉਦੋਂ ਵੱਧ ਕੇ ਫੇਰ ਆ ਜਾਂਦੇ। ਹਰ ਪਾਸੇ ਪਾਣੀ ਪਾਣੀ, ਜਿੱਥੋਂ ਤਾਈਂ ਨਿਗਾਹ ਜਾਂਦੀ ਹੈ, ਉਹ ਦੂਰ ਤੋਂ।